ਨੀ ਭੈਣੇ ਦਾਦੀ ਨੂੰ ਦੇ ਦੀ ਉਹ ਪਾਉਗੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।
ਅੱਗ ਸਾਫ
ਅੱਜ ਤੁਸੀਂ ਦੇਖੋਗੇ ਵੀ ਅੱਜ ਇੱਕ ਮਤਲਬ ਮੈਂ ਇਹ ਸੋਚਦਾ ਸਾਡੇ ਕੋਲ ਜੇ ਸਾਰਾ ਕੁਝ ਹੋਵੇ ਘਰਾਂ, ਅਸੀਂ ਬਾਹਰ ਨੂੰ ਕਾਹਤੇ ਦੌੜੀ ਜਾਈਏ?
ਰਾਈਟ।
ਠੀਕ ਹੈ ਨਾ ਜੀ? ਹੁਣ ਮੈਂ ਤੁਹਾਨੂੰ ਦੱਸੂਗਾ ਵੀ ਮੈਂ ਕਰਨਾ ਕਿਆ। ਜੈਸਮੀਨ ਨੂੰ ਡਾਕਟਰ ਨੇ ਦੱਸਿਆ ਵੀ ਵੀਕਨੈਸ ਬਹੁਤ ਹੈ।
ਹੂੰ।
ਕਹਿੰਦਾ ਜੀ ਆਹ ਦਵਾਈਆਂ, ਫਲਾਣਾ ਦਵਾਈਆਂ, ਢਿਮਕਾ ਦਵਾਈਆਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਜੇ ਕੋਈ ਘਰ ਚੀਜ਼ ਬਣਾ ਕੇ ਖਿਲਾ ਦਈਏ ਕੋਈ ਵਧੀਆ ਜੀ। ਉਹ ਕਹਿੰਦਾ ਡਰਾਈ ਫਰੂਟਾਂ ਦੇ ਕੋਈ ਚੀਜ਼ ਬਣਾ ਕੇ ਖਿਲਾ ਦੋ। ਮੈਂ ਕਿਹਾ ਡਰਾਈ ਫਰੂਟ ਦੇ ਭਾ ਜੈਸਮੀਨ ਸਾਨੂੰ ਬਣਾ ਕੇ ਖਿਲਾਉਂਦੀ ਹੁੰਦੀ ਸੀ ਪਹਿਲਾਂ ਲੱਡੂ।
ਹੂੰ।
ਮੈਂ ਉਹਨੂੰ ਜਦੇ ਕਿਹਾ, ਮੈਂ ਕਿਹਾ ਡਾਕਟਰ ਸਾਹਿਬ ਵੀ ਡਰਾਈ ਫਰੂਟ ਦੇ ਚ ਲੱਡੂ ਖਿਲਾ ਦਈਏ। ਮੈਂ ਫੋਨ ਤੇ ਗੱਲ ਕਰੀ ਉਹਦੇ ਨਾਲ, ਕਹਿੰਦੇ ਖਿਲਾ ਸਕਦੇ ਆ, ਪਰ ਕਹਿੰਦੇ ਐਟਮਾਂ ਇਹੋ ਜਿਹੀਆਂ ਪਾਇਓ ਉਹਦੇ ਵਿੱਚ ਜਿਹੜੀਆਂ ਠੰਡੀਆਂ ਹੋਣ
ਆ ਫੜੀ ਦੇ ਤਾਂ ਤੇਰੀ ਕੀ
ਹੂੰ
ਵੀ ਗਰਮੈਸ਼ ਵਾਲੀਆਂ ਨਾ ਜੀ ਹੋਣ। ਬਾ ਫਿਰ ਜੀ ਹੁਣ ਆਪਾਂ ਦੇਸੀ ਘੀ ਚੜਾ ਲਿਆ ਜੀ ਆਪਾਂ ਨੇ।
ਕੁਛ ਗਰਮੀ ਆ, ਫਿਰ ਹੋਰ ਮਨ ਚੱਕ ਹੋ ਜਾਣਾ, ਠੰਡ ਦੇ ਮੌਸਮ ਚ ਖਾ ਹੋ ਸਕਦੀ ਤੀ ਹਾਂ।
ਦੇਖ ਗੱਲ ਸੁਣ ਜੈਸਮੀਨ ਇੱਕ ਗੱਲ, ਇੱਕ ਵੀ ਚੀਜ਼ ਮੈਂ ਦੇਖ ਲਈ, ਨੋਟ ਕਰ ਲਈ ਮੈਂ ਇੱਕ ਗੱਲ ਆ। ਮੈਂ ਆਪਣੇ ਵੱਲ ਤੇ ਬਣਾ ਲੈਣੇ ਆ, ਤੇਰਾ ਮਨ ਨਾ ਕਰੀਆਂ ਮੈਂ ਖਾ ਲੈਣੇ ਆ।
ਓਕੇ ਓਕੇ ਠੀਕ ਆ।
ਨਾ ਤੇਰੇ ਪਰ ਸਮਾਨ ਖਰੀਦ ਲਿਆਉਂਦਾ ਰੁਪਈਏ 2000 ਦੇ ਕਿਹੜੇ। ਹੂੰ ਇਹ ਸੰਦੀਪ ਇਹਨੂੰ ਕੱਢਣਾ ਕਾਹਦੇ ਨਾਲ ਆਪਾਂ ਨੂੰ
ਚਾਚੀ ਕਾ ਬੁਲਾ ਦੇ।
ਆ ਦੇਖੋ ਫਾ ਹਾਂ ਇਹਦੇ ਨਾਲ ਨੀ- ਰੀਤ ਸਾਰੇ ਨਹੀਂ ਖੋਲਣੇ, ਮੈਂ ਮਾਰੂੰਗੀ ਬਾਤ।
ਇਹਦੇ ਨਾਲ ਨਿਕਲ ਜਾਂਦਾ ਇਹ ਮੇਰੇ ਪੁੱਤ ਨੇ ਚੱਕ ਤੇ ਫੱਟੇ।
ਇਹ ਪਾਪਾ ਜੀ ਨੇ ਦਵਾਏ ਆ।
ਤੇ ਕਰਕੇ ਵੀ ਹਾਂ
ਨਹੀਂ, ਮੈਨੂੰ ਨਹੀਂ ਲੱਗਦਾ।
ਨਹੀਂ ਉਹਨਾਂ ਨੇ ਦਵਾਏ ਆ।
ਜਸ ਕਿਹਦੇ ਜੋ ਹੈ ਸੁਮਰੀਤ
ਆਲ
ਹੈ
ਕਿਨੇ
ਕਿਨੇ?
ਪਾਪਾ ਜੀ ਨੇ
ਦੇਸੀ ਘੀ ਦੇ ਵਿੱਚ ਬਦਾਮਾਂ ਨੂੰ ਥੋੜਾ ਥੋੜਾ ਭੂਨ ਲੋ।
ਫਰਾਈ ਕਰੋ। ਭੁੰਨ ਲੋ ਕਾ ਫਰਾਈ ਕਰ ਲੋ।
ਇੱਕ ਬਾਤ ਹੈ, ਭੂਨ ਲੋ ਕਹਿ ਲੋ
ਪਾਪਾ ਜੀ ਨੇ ਮੈਂ
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤਲ ਲੋ ਕਹਿ ਲੋ ਫਰਾਈ ਕਰ ਲੋ
ਰੀਤ, ਤੇਰੇ ਕੱਪੜਿਆਂ ਦਾ ਹਾਲ ਵੇ ਕੁੜੇ ਹਾਏ
ਵਾਹਿਗੁਰੂ ਵਾਹਿਗੁਰੂ।
ਕਿਆ ਕਹਿੰਦੀ ਹੁਣ
ਵੇ, ਤੇਰਾ ਕਿਆ ਕਰਾਂ ਮੈਂ
ਕੋਈ ਗੱਲ ਨਹੀਂ।
ਮੰਗੋ।
ਅਸੀਂ ਜੱਟਾਂ ਦੇ ਨਿਆਣੇ ਆ, ਅਸੀਂ ਐਂ ਕਰਨਾ ਹਾਂ, ਇੱਕਣੇ ਹੀ ਹੁੰਦੇ ਜੱਟਾਂ ਦੇ ਨਿਆਣੇ।
ਜੱਟ ਦੀਆਂ ਟੌਰਾਂ ਨੇ।
ਮੈਂ ਕਹਿੰਦੀ, ਮੈਂ ਕਿਹਾ ਗਏ ਤੇਰੇ ਮੈਂ ਲੱਤ ਮਾਰਨੀ ਆ।
ਹੂੰ
ਆ ਕਹਿੰਦੀ ਪਾਪਾ ਨੂੰ ਦੱਚਦੀਆਂ ਗਇਆਂ ਦੇ ਲੱਤਾਂ ਮਾਰਦੀਆਂ।
ਲਿਓ ਫੜਾ ਦੋ ਫੜਾਇਓ ਤਾਲ।
ਐਂ ਲੁੱਟ ਮਾਰਦੀ ਹੈ। ਅੱਛਾ, ਇੱਧਰ ਕਰਨਾ
ਜਲਦੇ ਉਧਰ।
ਨਾ ਨਾ, ਬੱਟੀ ਕਹਿਣੇ ਨਹੀਂ ਚਾਹੀਦੇ ਆ, ਕਲਰ ਤਾਂ ਮਾੜਾ ਮਾੜਾ ਚੇਂਜ ਹੋਇਆ ਲੈ।
ਔਰੇਂਜ ਹਾਂ, ਵੈਰੀ ਗੁੱਡ, ਔਰੇਂਜ ਕਲਰ
ਓਨੀ।
ਇਹ ਤਾਂ ਮਾੜਾ ਜਿਹਾ ਸੇਕ ਲੱਗਦਾ ਇਹਨਾਂ ਨੂੰ।
ਦਾ
ਮਾੜਾ ਜਿਹਾ ਲੱਗਦਾ ਹੈਗਾ
ਜੇ ਜ਼ਿਆਦਾ ਲਾਉਣੇ ਨਾ ਫਿਰ
ਘੀ ਜ਼ਿਆਦਾ ਹੀ
ਮਾੜਾ ਜਿਹਾ ਕਿ
ਕੌੜੇ ਹੋ
ਗਰਮ ਆ ਦੀਦੀ
ਮਾੜਾ ਜਿਹਾ ਕਿ ਤੁਪਕੇ ਨੇ ਜਿਹੜੇ ਵਿੱਚ ਗਿਰੇ ਨੇ ਇਹਦੇ ਇਹਦੇ ਤੁਪਕੇ ਵਿੱਚ ਰੱਖੋ ਕੌੜੇ।
ਕੌੜੇ ਹੋ ਜਾਂਦੇ ਇਹ ਫਿਰ ਪਾਓ ਪਾਓ ਕੋਈ ਨਾ।
ਇਹ ਮਾਸਟਰ ਸ਼ੈਫ ਹੈ, ਕਦੇ ਹੱਥ ਲਾਇਆ, ਕਦੇ ਚੀਜ਼ ਜੀ ਬਣਾਈ ਹੈ, ਕੌੜੇ ਹੋਏ ਨੇ ਫਲਾ ਹੁਣ ਲੱਗ ਜਾਣੇ ਨੇ ਬੋਲਣ। ਨਾਲੇ ਮੈਂ ਤੈਨੂੰ ਦੱਸਾਂ, ਬਹੁਤੀ ਬਗਾਵਤ ਨਹੀਂ ਕਰਨੀ, ਜਦ ਆਪ ਬਣਾਵਾ ਮੈਨੂੰ ਬਣਾ ਲੈਣ ਦੇ।
ਬਣਾਈ ਆ ਇਹਨਾਂ ਨੇ ਪੰਜੀਰੀ।
ਉਹ ਤੇ ਮੇਰੀ ਸੰਦੀਪ ਰੁਕ ਆਪਾਂ ਚੱਜ ਦੇ ਕੰਮ ਵਾਸਤੇ ਇਹਨੂੰ ਲੱਗੇ ਬਣਾਉਣ, ਇਹਦੇ ਵਿੱਚ ਕਿਤੇ ਲੜਾਈ ਝਗੜੇ ਨਾ ਚਲੇ ਜਾਵੇ।
ਹਾਂ। ਸੁਣੋ ਤੁਸੀਂ ਨਾ ਮੇਰੀ ਜਠਾਣੀ ਤੇ ਹਰ ਵਕਤ ਕੋਕੇ ਨਾ ਜੜਿਆ ਕਰੋ, ਇਹਨਾਂ ਨੂੰ ਚੀਜ਼ ਬਣਾਉਣੀ ਆਉਂਦੀ ਆ।
ਹੈਂ? ਨਾ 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 ਮੈਨੂੰ ਮੈਨੂੰ ਆਇਆ ਦੱਸ ਮਾੜਾ ਜਿਹਾ ਕਿ ਤੈਨੂੰ ਚੀਜ਼ ਬਣਾਉਣੀ ਆਉਂਦੀ ਹੈ?
ਹੁਣ ਤਾਂ ਕਹਿ ਦੇ ਮਾੜੀ ਜਿਹੀ ਹੱਸ ਲਾ ਵੀ ਮੈਂ ਤੇਰਾ ਸਾਥ ਦਿੱਤਾ।
ਨਾ
ਤੇ ਮੈਂ ਨੂਣ ਕਦੇ ਨੂਣ ਲਿਆ ਦੇ ਕਦੇ ਮਿਰਚ ਲਿਆ ਦੇ ਕਦੇ ਫਲਾਣਾ ਬਣਾ ਦੇ
ਦੀਦੀ ਬਸ ਚੁੱਪ ਹੋ ਜਾਂਦੀ ਜਦੋਂ ਟੋਕਾ ਟਕਈ ਹੋਈ ਜਾਣੀ।
ਹੁਣ ਤੂੰ ਪਹਿਲਾਂ ਕਹਿੰਦੀ ਕਹਿੰਦੇ ਟੂਕ ਹੁੰਦੇ ਆ ਹੁਣ ਚੱਕ ਦੀ ਕੱਢ
ਇਹਦਾ ਇਹਦਾ ਵੀ ਇਹਦਾ
ਸਾਰੇ ਖੋਲਣ ਲੱਗ ਗਈ।
ਨਿਚੋੜ ਨਹੀਂ ਵਿੱਚ ਕਰਕੇ।
ਪਾਪਾ ਨੇ ਬੁਲਾਈ ਤੇ ਸਾਰੇ ਪਾਪਾ ਜੀ।
ਪਾਪਾ ਜੀ ਨੇ ਮੰਗਾਇਆ
ਫਿਰ ਲਫਾਫਿਆਂ ਤੋਂ ਕਵਰ ਨਹੀਂ ਤਾਰਨੇ ਸਾਰਿਆਂ ਦੇ।
ਪਾਪਾ ਜੀ ਨੇ ਬੋਲੋ ਤੋਂ
ਲਓ
ਇਹਦਾ ਨਾਮ ਕਿੰਦਾ
Orange ਕਲਰ
ਸਾਰੇ ਪਾ ਦੋ।
ਓਲੀ ਕਲਾ
ਦੇਖੋ ਨਹੀਂ
ਆ ਹੋਏ ਜਾਣੇ ਪਾ ਤਾਂ ਦੋ। ਆ ਦੇਖੋ ਪਾ ਦੋ ਤੁਸੀਂ
ਪਾਪਾ ਸਾਰੀ ਪਾ ਦੋ ਕਹਤੇ ਵੀ।
ਅਗਲੇ ਗੇੜ ਚ ਪਾਉਂਗਾ ਹੁਣ ਫਿਰ। ਮੈਂ ਵੀ ਮੈਂ ਵੀ ਆਪਣੀ ਮਨਾਉਣੀ ਤੂੰ ਆਪਣੀ ਮਨਾਈ ਜਾ ਬਸ
ਚਲੋ ਠੀਕ ਆ। ਹੂੰ।
ਬਸ ਮੈਨੂੰ ਨਹੀਂ ਲੱਗਦਾ ਲੜ ਵੈਸੇ ਲੜਾਈ 'ਚ ਤਾਂ ਚੀਜ਼ ਸਵਾਦ ਬਣ ਜਾਂਦੀ ਹੈ ਸੁੱਖ ਜੱਸੀਏ ਚਲ ਖਾ ਲਈ ਤੂੰ
ਹੂੰ ਹੂੰ। ਹੂੰ ਹੂੰ।
ਕੁਛ ਤਾਂ ਬਣੂਗਾ ਹੀ।
ਤੂੰ ਤਾਂ ਹੁਣ ਕੋਸ ਬਣੂਗਾ ਆ ਗਿਆ ਹੁਣ ਮੈਂ ਜੇ ਮੇਰੇ ਤੇ ਛੱਡ ਦੋ ਗੱਲ ਫਿਰ ਤਾਂ ਬਣੂਗੀ A1 condition ਜੇ ਹੁਣ ਇਹਦਾ ਦਿਮਾਗ ਵੀ ਵਿੱਚ ਸੰਦੀਪ ਦਾ ਦਿਮਾਗ ਵੀ ਵਿੱਚ
ਦੀਦੀ ਉਹ ਪਾਣੀ ਦਾ ਪਾ ਦੇ ਤੇ ਨਹੀਂ। ਜੇ ਤਾਂ
ਆਏ ਖਾਦੇ ਸੰਦੀਪ ਚੁੱਪ ਕਰ ਜਾ। ਅਸੀਂ ਤੁਹਾਡੇ ਵਿੱਚ ਛੱਡਤੀ। ਔਰ ਜੇ ਖਰਾਬ ਹੋ ਗਈ
ਜਾ ਕੇ
ਹਾਂ।
ਫੇਰ ਦੱਸੋ।
ਫਿਰ ਕੀ ਕਰੂੰਗੀ ਤੂੰ? ਫਿਰ ਕੀ ਕਰੂੰਗੀ? ਮੈਂ ਕੱਲ੍ਹ ਸਮਾਨ ਹੋਰ ਲਿਆ ਕੇ ਤੁਹਾਨੂੰ ਦੇ ਦੇਣਾ ਤੁਸੀਂ ਬਣਾ ਲਿਓ।
ਫੇਰ ਨਾ ਫੇਰ ਨਹੀਂ ਪੈਸੇ ਖਰਾਬ ਹੋਣੇ
ਹਾਂ
ਇਹ ਆ ਮੈਂ ਖਾ ਇਹ ਮੈਂ ਖਾ ਲੈਣਾ ਇਹ ਮੈਂ ਖਾ ਲੈਣਾ ਇਹ ਡਰਾਈ ਫਰੂਟ।
ਜੇ ਅਸੀਂ ਇੱਕ ਸੂਟ ਲੈ ਲਈਏ ਤਾਂ ਪੈਸੇ ਖਰਾਬ ਆ। ਸ਼ੁਕਰ।
ਖਬਰ ਮੈਨੂੰ ਖਬਰ ਮੈਨੂੰ ਕੌੜੇ ਪਸੰਦ ਹੋਣ ਇਹ ਤੁਹਾਨੂੰ ਖਬਰ ਲੱਡੂ।
ਸ਼ੂਗਰ ਵਾਲੇ ਬੰਦੇ ਨੂੰ ਤਾਂ ਕੌੜੇ ਹੀ ਪਸੰਦ
ਆਹੋ ਤਾਂ ਖਾਣੇ ਹੀ ਪੈਣੇ ਆਪਣੀ ਚੀਜ਼ ਤਾਂ ਮਿੱਟੀ ਓ ਲੱਗਦੀ ਹੁੰਦੀ ਆ।
ਚਾਹੇ
ਹਾਂ।
ਆਪਣੀ ਚੀਜ਼ ਮਿੱਟੀ ਓ ਲੱਗਦੀ ਆ
ਕਰੇਲੇ ਆ ਚਾਹੇ ਨਾ ਚੀਨੀ ਕਰੇਲਿਆਂ 'ਚ ਨਾ ਚੀਨੀ ਪਾ ਕੇ ਖਾਣੀ ਪਵੇ।
ਹਾਂ ਉਹ ਕੰਮ ਹੋ ਜਾਂਦਾ ਤੁਹਾਡਾ ਤਾਂ
ਆ ਚੱਕ ਲੈ ਫੜ ਫੇਰ ਨਾ ਕਹੀਂ ਬਾਅਦ ਵਿੱਚ ਰੌਲਾ ਤੂੰ ਤਾਂ ਤੂੰ ਤਾਂ ਰੌਲਾ ਹੀ ਬਹੁਤ ਪਾਉਂਦੀ ਆ ਮੈਂ ਦੇਖ ਲਿਆ।
ਉਹ ਇਹਦਾ ਨਾਮ ਵੀ ਆਂਦਾ ਲਾਲੋ।
ਰੌਲਾ ਨਹੀਂ ਪਾਉਂਦੀਆਂ ਅਸੀਂ
ਬਹੁਤ
ਹੈਂ
ਵੀ ਸਾਡੀ ਹਰੇਕ ਗੱਲ 'ਚ ਕਹਿ ਦਿੰਦੇ ਆ ਬਣਾਉਣਾ ਨਹੀਂ ਆਉਂਦਾ ਤੈਨੂੰ
ਇਹਦਾ ਨਾਮ ਵੀ ਮੁੰਡਾ ਚਾਲੋ।
ਇਹਦਾ ਨਾਮ ਜੈਲੋ।
ਆ ਸਾਰੇ ਛਿੱਲ ਤੇ ਇੱਥੇ ਜੇ ਨੰਗੇ ਕਰਕੇ ਨਾ ਸਾਰੇ ਰੱਖੇ।
ਜਾਲੋ ਹੁੰਦੇ
ਅੱਜ ਮੈਂ ਡੰਡਾ ਬਰੈਡ ਕਰਨੀ ਆ ਤੇਰੀ।
ਕਰਤਾ ਦੇਖੋ ਹਾਂ ਇਹਨੂੰ ਬਾਅਦ ਚ
ਇਹਦਾ
ਕੌੜੀ ਹੋ ਜਾਂਦੀ ਹੈ ਇਹ।
ਹਾਂ। ਕੌਣ?
ਕਸ ਕਸ ਖਾਈ
ਖਸ ਖਸ ਵੈਸੇ ਮੈਂ ਵੀ ਨਹੀਂ ਪਾਪਾ ਕਦੇ ਭੁੰਨੀ ਮੈਂ ਤੁਹਾਨੂੰ ਝੂਠ ਕਾਤੇ ਬੋਲਾਂ।
ਮੇਰੀ ਗੱਲ ਤਾਂ ਸੁਣੋ ਤੁਸੀਂ ਇਹਦੇ ਚ ਨਹੀਂ ਨਾ ਭੁੰਨਣੀ ਜਿਹਦੇ ਦੇਸੀ ਘੀ ਬਾਹਰ ਨਿਕਲਣਾ ਸੁੱਕੀ ਭੁੰਨਣੀ ਹੈ ਇਹ।
ਦੱਸ
ਅੱਛਾ। ਸਮਝ ਰਹੇ ਮੰਮੀ? ਡਰਾਈ ਰੋਸਟ ਕਰਨੀ ਆ।
ਇੱਕ ਕਹਿੰਦੀ ਆ ਸੁੱਕੀ ਨਾ ਗਿੱਲੀ ਜ਼ਰੂਰਤ ਨਹੀਂ ਹੂੰ
ਹਾਂ ਆਇਆ ਖਾ ਲੂੰ ਤੁਸੀਂ
ਆਏ ਆਏ ਠੀਕ ਆ ਪਾਪਾ ਰਹਿਣ ਦੋ।
ਆਇਓ ਪੈਂਦੀ ਆ
ਤੁਸੀਂ ਉਹ ਭੰਨੋ ਆ ਮਖਾਣੇ
ਪੰਨੋ।
ਮਖਾਣੇ ਪਾਓ ਤੁਸੀਂ ਦਮ ਦੇ ਕੇ
ਅੱਜ ਤੇਰੀ ਨੂੰ ਖਾਣੇ ਚ ਭੁੰਨਣਗੇ
ਹਾਂ
ਪਾਪਾ ਥੋੜੇ ਜਿਹੇ ਰੱਖਣੇ ਆ ਇਹ।
ਇਹ ਤਾਂ ਜੀ ਬਹੁਤ ਛੇਤੀ ਹੁੰਦੇ ਆ।
ਹਾਂ
ਉਹ ਇਹਦਾ ਸਾਰਾ ਤੇ ਘੀ ਜਾ ਪੀ ਜਾਣਾ ਇਹਨਾਂ ਨੇ।
ਇਹ ਤਾਂ ਚਾਹੇ ਭੁੰਨ ਕੇ ਜਾਸਮੀਨ ਨੂੰ ਖਾ ਲਵੇ।
ਜ਼ਿਆਦਾ ਥੋੜੋ
ਹਾਂ ਮੈਂ ਤਾਂ ਹੀ ਕਹਿੰਦੀ ਵੀ ਥੋੜੇ ਜਿਹੇ ਰੱਖਣੇ ਆ ਇਹ।
ਖੁੱਲਦੇ ਹੀ ਨਹੀਂ।
ਪੁੰਨੇ ਦੇ
ਆਹ ਨੀ ਕੱਢ ਲਾ ਦੀਦੀ।
ਹਲੇ ਗਏ ਜਾਣਾ ਸਕੂਲ ਆ।
ਹਾਂ ਲੈ ਕੇ ਜਾਣੇ ਆ। ਮੇਰੇ ਪੁੱਤ ਨੇ ਸਕੂਲ ਚ ਜਾਣਾ ਕੋ ਭੇਜਣਾ। ਮੇਰੇ ਸੋਹਣੇ ਕਾਕੇ ਵਾਸਤੇ ਐਡਾ ਪੈਟ ਅੰਦਰ ਨਵਾਂ ਲਿਆ ਕੇ ਰੱਖਿਆ ਵਾ ਮਾਰ
ਕਾ ਗੱਲ ਸੁਣ ਲੈ ਭਾਈ ਇਹ ਜੱਛੀ ਦੇ ਪਾਪਾ ਹੈ।
ਆ ਪੁੰਨੇ ਦੇ ਕਿਉਂ ਆਨੂੰ
ਹਾਂ
ਪੁੰਨੇ ਦੇ ਕਿਉਂ
ਇਹ ਕੱਢ ਦੇ ਭੁੰਨੋਗੇ ਹੁਣ ਇਹ
ਜੱਛੀ ਦੇ ਪਾਪਾ ਲਿਓ ਹੋਰ ਪਾ ਦਿਓ ਜੱਛੀ ਦੇ ਪਾਪਾ
ਇਹ ਵੀ ਵਿੱਚੇ ਪਾ ਦੇ ਇਹਦੇ।
ਜੱਛੀ ਦੇ ਪਾਪਾ
ਇਹ ਜਦ ਚੀਜ਼ ਬਣਨੀ ਨਾ ਫਿਰ ਵੀਰੇ ਯਾਦ ਕਰੂੰਗੀ ਤੂੰ। ਜਦ ਚੀਜ਼ ਨੇ ਬਣਨਾ ਨਾ ਹਾਂ ਫਿਰ ਲੱਗਣਾ ਤੈਨੂੰ ਪਤਾ।
ਅਸੀਂ ਨੀ ਕੁਛ ਵੀ ਕਹਿੰਦੇ ਭਾਈ।
ਜੇ ਤਾਂ ਬਣੇ ਖਰਾਬ।
ਫਿਰ ਤਾਂ ਬਾਈ ਨੇ ਬਣਾਏ ਆ।
ਫੇਰ ਤਾਂ ਬਣਾ ਅੱਛਾ।
ਜੇ ਬਣੇ ਸਵਾਦ ਫਿਰ ਦੀਦੀ ਨੇ ਬਣਾਏ ਆ।
ਅੱਛਾ ਹਾਂ ਇਹ ਗੱਲ ਹੈ। ਫਿਰ ਮੈਂ ਇੱਕ ਕੋਈ ਜਾਦੂ ਮੰਤਰ ਇਹੋ ਜਿਹਾ ਮਾਰਨਾ ਤੁਸੀਂ ਦੇਖੋਗੇ ਵੀ ਨਾ ਤੁਸੀਂ ਦੀਦੀ ਦਾ ਕਹਿਣ ਜੋਗੇ ਨਾ ਬਾਈ ਦਾ ਕਹਿਣ ਜੋਗੇ ਤੁਸੀਂ ਕਹਿਣਾ ਕਿਹਨੇ ਬਣਾਏ ਇਹ? ਗਰਮੀ ਬੱਟ ਹੋ ਗਿਆ ਹਵਾ ਰੁਕੀ ਜਮਾਂ ਹੀ
ਹੂੰ।
ਸਵੇਰੇ ਮੀਂਹ ਹੁੰਦਾ।
ਹਾਂ।
ਸਾਉਣ ਦੀ ਝੜੀ ਹੁੰਦੀ ਆ
ਉਹ ਵੀ ਉਹ ਵੀ ਮਾਲਾ 'ਚ ਪੈਂਦਾ ਏ ਫੂਲ ਪੈਂਦਾ ਹੀ ਨੀ ਮੀਂਹ ਮੰਮੀ ਕਹਿੰਦੀ ਮੀਂਹ ਪੈ ਲਿਆ ਆਪਣੇ ਤਾਂ ਪਿਆ ਨਹੀਂ ਦੇਖ ਲਓ ਰੱਬ ਦੇ ਕਰਿਸ਼ਮੇ।
ਜਾਂ ਸਵੇਰੇ ਮੈਂ ਉੱਥੇ ਨਿਕਲਿਆ ਮੈਨੂੰ ਅੱਡੇ ਤੱਕ ਉਹਨੇ ਭਿੱਜਣ ਵਾਲਾ ਕਰਤਾ ਇੱਕ ਵਾਰ।
ਉਹ ਉਹ ਮੈਂ ਥੱਲੇ ਜਾ ਕੇ ਦੇਖਿਆ ਮੀਂਹ ਪਿਆ ਥੱਲੇ।
ਲੈ ਇੰਨਾ ਕਿੰਨਾ ਕੁ?
ਛੇ
ਇਹਨੂੰ ਵੀ ਪਤਾ ਵੀ ਮੀਂਹ ਪੈ ਗਿਆ ਥੱਲੇ ਵੀ
ਦੇਖੀ ਸਾਰੇ ਹੀ ਖੋਲ ਲਏ ਨੇ।
ਇਹਦੇ ਕਟਾਈ ਤਾਂ ਤਾਂ ਮੈਨੂੰ ਗੁੱਸਾ ਚੜਦਾ
ਉਹ ਪਾਪਾ ਜੀ ਨੇ ਦੇ ਤੇਰੇ ਪਾਪਾ
ਪਾਪਾ ਜੀ ਨੇ ਐ ਨਹੀਂ ਤੱਕਿਆ ਵੀ।
ਇਹ ਸੰਦੀਪ ਇਸ ਦੀ ਬੱਲਾ ਦਾ ਕੀ ਪਊਗਾ ਯਾਰ ਹੈ ਤਾਂ ਹੈ ਨਹੀਂ ਲੈ
ਨਹੀਂ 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 ਇਹਦੇ ਗੱਲੇ ਕਰਨਾ ਸਾਰਾ ਕੰਮ ਬਸ। ਵਧੀਆ ਗੱਲਬਾਤ ਬਣ ਰਹੀ ਹੈ ਫੁੱਲ ਬਟਾ ਫੁੱਲ। ਦੇਖ ਥੱਲੇ ਗਿਰ ਜਾਂਦੀ ਹੈ।
ਧਰਤੀ ਮਾਂ ਨੂੰ ਦਿੱਤਾ ਉਹ।
40 ਗੇਰ ਦੇਣੇ ਤਾਂ ਹੁਣ ਤੁਸੀਂ।
ਹਾਂ
ਮੈਂ 40 40 ਦਾ ਬੀਜ ਨਹੀਂ ਕੱਢੇ ਅੱਜ ਤੱਕ ਤਾਂ ਸਾਰੇ।
ਹਮ, ਕ- ਨਿਕਲ ਗਏ 40 ਤਾਂ।
ਹੁਣ ਹੋ ਗਏ ਦੀਦੀ।
ਬਸ ਮੰਮੀ ਕੱਢ ਲਓ।
ਹੂੰ ਬਸ ਗਿਆ ਕਿ ਔਖਾ ਹੀ ਹੈ ਕੰਮ ਤੁਹਾਡਾ।
ਕਿਉਂ?
ਕੀ ਗਲਾ ਦੇਣਾ ਕੁੜੀ ਨੂੰ ਜਲਿਆ ਹੋਇਆ।
ਛੜੇ
ਰਾਤ ਦੇ ਉਹਨੂੰ ਰੋਟੀ ਅਟਕ ਕੇ ਬਣਨੀ ਹਾਂ ਥੋੜੀ ਜਿਹੀ
ਕਹਿ ਦੋ ਪਾਪਾ ਜੀ ਨੂੰ ਮੜ ਜਾਵੇ।
ਉਹਨੇ ਬੈਠਾ ਮੈਨੂੰ
ਕਾ 15 ਕੁ ਮਿੰਟ ਤੱਕ ਬਣੂਗੀ।
ਨਾ ਵੀ ਵੀਰ ਅੱਧੇ ਇੰਨੇ ਕੁ ਹੋਰ ਪਾ ਲਾ ਵੱਧ ਇਹ ਤੇ ਵੱਧ ਨਹੀਂ ਪੈਣੇ ਇਹਨੂੰ ਇਹ।
ਹੂੰ ਬਣ ਮੇਰੀ ਪਲੇਟ ਅਸੀਂ ਕਹਾਂਗੇ ਚਾਲੇ ਮੈਂ
ਚੱਲ ਬਸ। ਅੱਧੇ ਕੁ- ਅੱਧੇ ਪਾਸੇ ਠੀਕ ਹੈ ਨਾ ਹਾਂ ਫਿਰ ਇਹਨਾਂ ਬਾਅਦ ਚ ਰੌਲਾ ਪਾਈ ਵੀ ਰੱਖ ਦੇ ਘੀ ਵੀ ਹੁਣ ਤੈਨੂੰ ਘੀ ਵੀ ਪਾਉਣਾ ਮੈਂ ਹਟਦੀ ਨਹੀਂ ਐ ਪਵਾਉ ਕੇ ਖੜੂਗੀ ਇਹ
ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ। ਉਹ ਗੱਡ- ਉਹ ਬਾਅਦ ਚੋਂ ਖਾ ਹੋ ਜਾਣੇ।
ਜਦ ਹਾਇਓ ਨਹੀਂ ਲੈ।
ਪਵਾ ਕੇ ਨਹੀਂ ਖੜੂਗੀ ਘੀ ਮੈਂ ਬਚਾਉਂਦਾ ਵੀ ਫੈਟ ਨਾ ਖਾਓ ਬਹੁਤੀ।
ਦਿਖਾਇਓ। ਮੈਨੂੰ ਪਤਾ ਤਾਂ
ਜ਼ਿਆਦਾ ਇਹ
ਇਹ ਹੁਣ ਜ਼ਿਆਦਾ ਹੋ ਗਿਆ ਪਹਿਲਾਂ ਘੱਟ ਤਾਂ।
ਕੌਣ ਲੜੇ ਪਾਪਾ ਨਾਲ?
ਐਨੀ ਜਮਾ ਤੇ।
ਆ ਗਏ ਲੈਣ ਪਰ
ਕੌਣ
ਸ਼ੁਕਰ ਆ ਮੰਮੀ ਦਾ ਸੰਗਤ ਦਾ ਅਸਰ ਨਹੀਂ ਹੋਇਆ ਹਲੇ ਪਾਪਾ ਘੱਟ ਲੜਦੇ ਆ
ਲੈਣ ਪਰ ਆ ਗਏ ਆ ਹੁਣ ਫੇਰ ਪਾਸੇ ਨੂੰ ਹੋ ਜਾ।
ਵਾਹਿਗੁਰੂ ਵਾਹਿਗੁਰੂ
ਆ ਗਈ ਲੈਣ ਪਰ ਸੋਚੋ 25 ਸਾਲ ਕਿਵੇਂ ਇਕੱਠੇ ਹੋਣੇ ਆ ਬਈ
ਬਈ ਗੱਲ ਸੁਣ ਲਓ ਇੱਕ। ਬਹੁਤਾ ਰੌਲਾ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਘੱਟ ਬੋਲੋ ਕੰਮ ਜ਼ਿਆਦਾ ਕਰੋ।
ਅੱਛਾ ਜੀ।
ਰੌਲਾ ਪਾਉਣ ਦੀ ਜ਼ਰੂਰਤ ਨਹੀਂ। ਸੰਦੀਪ ਸਵੇਰੇ ਨੂੰ ਬਣਾਉਣੀ ਸਬਜ਼ੀ ਆਪਾਂ ਨੇ?
ਹਾਂਜੀ ਮਟਰ ਪਨੀਰ। ਬਾਈ ਲਾਊਗਾ ਸਵੇਰੇ ਤੜਕਾ।
ਲੱਗੂਗਾ ਜੀ ਕੋਈ ਸ਼ੱਕ ਨਹੀਂ।
ਮਿਕਸ ਵੈਜ ਮੈਂ ਬਣਾਉਂਗੀ
ਹੁਣ ਜੇ ਤੁਹਾਡੀ ਮੀਟਿੰਗ ਹੋਈ।
ਮੇਰੀ ਮੀਟਿੰਗ ਮੈਂ ਤਾਂ ਕੱਲ ਨੂੰ ਹੈ ਨਹੀਂ ਉਰੇ ਕਿਆ ਚੱਕਰ ਕਿਆ ਕੱਲ ਨੂੰ?
ਕੱਲ੍ਹ ਨੂੰ ਜਾਸਮੀਨ ਦੇ ਸ- ਹੋਣਾ।
ਸ- ਸੰਧਾਰਾ ਆਉਣਾ
ਤੁਸੀਂ ਮੈਨੂੰ ਦੱਸਿਆ।
ਸੰਧਾਰਾ ਸਾਉਣ ਦਾ।
ਲੈ ਪੈਸੇ ਤਾਂ ਉੱਤੇ ਲੱਗੇ ਕੱਪੜੇ ਲਿਆਉਣ ਨੂੰ।
ਨਾ। ਹੁਣ ਦੱਸ।
ਉਹ ਫਿਰ ਮੈਨੂੰ ਐਂ ਦੱਸਿਆ ਵੀ ਅੱਜ ਕੱਪੜੇ ਲੈ ਕੇ ਆਉਣਾ ਕੱਲ ਨੂੰ ਸੁਧਾਰ ਆਉਣਾ।
ਲੈ।
ਮੈਂ ਕਿਹਾ ਤੁਹਾਨੂੰ ਪਤਾ ਵੀ ਜਾਸਮੀਨ ਨੇ ਸ਼ੁੱਕਰਵਾਰ ਨੂੰ ਜਾਣਾ।
ਨਾ ਇਹ ਮੇਰੇ ਦਿਮਾਗ 'ਚ ਕੁਝ ਨਹੀਂ ਹੈਗੀ ਗੱਲ।
ਚਲ ਕੋਈ ਨਾ
ਫਿਰ ਚੱਲ ਕੋਈ ਨਾ ਐਤਵਾਰ ਨੂੰ ਚਲੇ ਜਾਊਗੀ ਕਰ ਦੋ।
ਨਹੀਂ ਨਹੀਂ ਸਾਰੇ ਆਪਣੇ ਆਪਣੀ ਜਗ੍ਹਾ ਸਹੀ ਕੰਮ ਕਰ
ਹੂੰ। ਸਾਹਮਣੇ ਆਪਣੇ ਆਪਣੇ ਕੰਮ ਦੇਖਣੇ ਜ਼ਰੂਰੀ ਕੋਈ ਵਿਹਲਾ ਬੈਠਾ ਮੇਰੇ ਖਾਤਰ।
ਕੰਮ ਤਾਂ ਉਹਨੇ ਨਵੇੜ ਕੇ ਆਉਣਾ
ਪਾਪਾ ਰੱਖ ਰੱਖ ਉੱਪਰ ਰੱਖ ਫੜ ਦੇ ਕੇ ਉੱਪਰ ਰੱਖ ਤੂੰ ਮੁੰਡੇ ਦਾ ਫੜ ਦੇ ਕੇ ਚੱਕ।
ਮੈਨੂੰ ਨਹੀਂ ਲੱਗਦਾ।
ਯਾਰ ਇਹ ਕਾਤੇ ਡਰਾਈ ਰੋਸਟ ਜੀ ਕਰੀ ਆ?
ਉਹ
ਮੈਂ ਹੁਣ ਕਿਆ ਕਰਾਂ
ਉਹ ਜਲ ਜਾਣੀ ਉਹ ਦੇਖੋ।
ਤੁਹਾਨੂੰ ਨਹੀਂ ਪਤਾ ਉਹ ਤੁਹਾਨੂੰ ਪਤਾ ਨਹੀਂ ਕਾਹੀ ਚੀਜ਼ ਦਾ ਵੀ।
ਇਹ
ਪਾਪਾ ਹਮ ਕਨਾਵੇ ਜਲਨੇ ਦੀ ਜੀ ਹੋਰ ਕੁਛ ਨਹੀਂ ਹੈ।
ਮੈਂ ਕਿਹਾ ਮੰਮਾ ਲੈ ਕਮਾਲ ਹੋ ਗਈ। ਜਦ ਵੀ ਜਦ ਖਾਉਂਗੀ ਜਦ ਗੱਲ ਕਰੀ ਨਹੀਂ ਖਾਣਾ
ਨਹੀਂ, ਉਹ ਮੈਂ ਸਮਝਦੀ ਮੈਂ।
ਕੱਢ ਦੇ ਬਸ ਕੱਢ ਦੇ ਪੁੰਨ ਹੋ ਗਈ।
ਨਹੀਂ ਛੱਡਦੀ ਕਿੱਥੇ ਪੁੰਨ ਹਾਂ ਪੁੰਨ ਹੋ ਗਈ ਕਹਿੰਦੀ
ਕਮੈਂਟਾਂ ਦੇ ਹਾਂ ਫਿਰ ਆਪੇ ਸੀ ਤਾਂ ਲੋੜ ਹੀ ਨਹੀਂ ਤੀ ਭੁੰਨਣ ਦੀ।
ਆ ਇੱਥੇ ਬਸ ਲਾ ਅੱਛਾ।
ਕੱਚੀ ਤਾਂ ਖਾ ਲੈਂਦੇ ਇਹਨੂੰ।
ਕੋਈ ਉਹ ਮੈਨੂੰ ਨਹੀਂ ਪਤਾ ਕਿਆ ਬੋਲੀ ਜਾਂਦੇ ਆ ਇਹ।
ਬਸ ਕਰੋ ਖਸ ਖਸ ਨਹੀਂ ਅਸੀਂ ਪਾਉਣੀ ਨਾ ਗ- ਪਾਉਣੀ।
ਕਸ ਕਸ ਪਾਪਾ ਐਵੇਂ ਬਰੂਰ ਦਿਓ।
ਇਹ
ਲੈ ਆ ਲਾਉਣੇ ਲਾ ਦੋ ਮਾੜੇ ਜਿਹੇ ਸੁੱਕੇ ਪਾ ਦੋ।
ਓਕੇ
ਮੈਂ ਦੇਖ ਲਓ ਇਹਦੇ ਵਿੱਚ ਕੁਝ ਨਹੀਂ ਹੈਗਾ ਹਜੇ ਇਹਦੇ ਵਿੱਚ।
ਤਾਜ਼ੇ ਤਾਜ਼ੇ ਹੀ ਲੱਗਦਾ ਇਹ ਵੀ।
ਜਮਾਂ ਹੀ।
ਲੈ ਜਸਮੀਨ ਇਹਦਾ ਤਾਂ ਰੰਗ ਜਿਹਾ ਟੇਸਟ ਹੋਣ ਲੱਗ ਰੰਗ ਹੋਣ ਲੱਗ
ਇਹ ਵੈਸੇ ਭੁੰਨੇ ਹੋਏ ਬੜੇ ਸਵਾਦ ਲੱਗਦੇ। ਮਗਜ
ਮਗਜ?
ਹਲਾ ਸਾਰਿਆਂ ਨੂੰ ਹਲਾ ਦੇ ਵੀ ਸਾਰਿਆਂ ਨੂੰ। ਐਂ ਕਰਕੇ ਐਂ। ਕੋ ਸਿੱਖ ਲਈਦਾ ਹੁੰਦਾ।
ਬਾ ਹੋ ਗਏ ਹੋ ਗਏ।
ਜ਼ਿੰਦਗੀ 'ਚ ਸਾਰਾ ਜ਼ਿੰਦਗੀ 'ਚ ਸਾਰਾ ਕੁਝ ਮੈਂ ਹੀ ਸਿਖਾਉਣਾ ਤੈਨੂੰ।
ਪਾਪਾ ਹੋ ਗਏ ਬਸ ਕਰੋ।
ਜਾਂ 25 ਸਾਲ ਤੁਹਾਡੇ ਨਾਲ ਕੱਟੇ ਆ
ਕੁਝ ਆਪ ਆਪ ਨੇ ਬੰਦੇ ਨੂੰ ਆਪ ਵੀ ਸਿੱਖ ਲੈਣਾ ਚਾਹੀਦਾ ਕੁਝ।
ਬਤੇਰਾ ਕੁਛ ਆਉਂਦਾ ਮੈਂ ਸਾਡੀ ਮੰਮੀ ਨੂੰ।
ਹੁਣ ਸੰਦੀਪ ਨੂੰ ਜੇ ਮੈਂ ਐਂ ਕਹੀ ਜਾਵਾਂ ਵੀ ਤੂੰ ਆ ਕਾਹ ਦੇ ਵਿੱਚ ਲੱਗੀ ਹੋਈ ਕੱਢਣ ਵੀ ਕਿਆ ਚ ਕੱਢਣੇ ਚਾਹੀਦੇ ਤੈਨੂੰ? ਇਧਰ ਕਹਣਾ ਜੇ ਚੱਕ ਕੇ ਆਉਣਾ ਉੱਥੇ ਤੇ ਗਮਲੇ ਵਿੱਚ ਕੱਢਣ ਲੱਗ ਜਾਵੇ ਮੈਂ ਟੋਕੂੰਗਾ ਇਹਨੂੰ ਵੀ ਆਹ ਕਾਹ ਚ ਕੱਢਦੀ ਕਾਹ ਚ ਕੱਢਣੇ ਚਾਹੀਦੇ।
ਬਾਲਟੀ 'ਚ
ਅਸੀਂ ਤਾਂ ਬਣਿਆ ਤਿਆਰ ਦੇ ਦਿੰਦੇ ਨੇ ਯਾਰ ਯਾਰ ਮੈਂ ਤਾਂ
ਮੈਂ ਤਾਂ ਆਪ ਥੱਕ ਜਾਂਦੀ ਪਤਾ ਨਹੀਂ ਕਿਆ ਹੋ ਗਿਆ ਮੈਨੂੰ।
ਬਾਈ ਗੱਦੇ ਵਾਲਿਆਂ ਦਾ ਫੋਨ ਆ ਗਿਆ।
ਨਹੀਂ
ਉਹ ਬਸ। ਸੰਦੀਪ ਰੋਕਦੇ ਯਾਰ
ਬਾਈ ਮੈਂ ਸ਼ੈਪ ਤੋਂ ਆ ਤੁਸੀਂ। ਤੇ ਮੈਂ ਆਪ ਵਿੱਚ ਵੜ ਗਈ।
ਸ਼ੈਫ।
ਇਹਨਾਂ ਨੇ ਕਹਿਣਾ ਤੈਂ ਖਰਾਬ ਕਰਾਇਆ।
ਹੋ ਗਿਆ।
ਹਾਂ ਤੁਹਾਡੇ ਬਾਰੇ ਗੱਲ ਆਊਗਾ ਦੋਨਾਂ ਬਾਰੇ।
ਮੇਰੇ ਤੇ ਹੀ ਆ ਜਾਣੀ ਆ ਸਾਰੀ।
ਆ ਯਾਰ ਮੇਰੇ ਕਹੇ ਤੇ ਮੈਂ ਹੀ ਖਰਾਬ ਕਰਾਏ ਕੱਢ ਦੋ ਬਸ।
ਕਰਦੇ ਬਾਈ। ਹੋ ਗਏ।
ਉਹ ਮੇਰੀ ਗੱਲ ਸਮਝੋ ਹਾਂ
ਹਾਏ ਦੱਸ।
ਖੁਸ਼ਬੂ ਆਉਂਦੀ ਆ ਖੁਸ਼ਬੂ।
ਚੱਕ ਸੁਖਵੀਰ ਪਾ ਇਹਦੇ ਵਿੱਚ।
ਇੰਨੀ ਚੀਜ਼ਾਂ ਮਿਹਨਤ ਖਰਾਬ ਕਰੀ ਹੋਈ।
ਇਹ ਰੱਖੀ ਉੱਪਰ ਮਿਹਨਤ ਖਰਾਬ ਕਰੀ ਹੋਈ ਲੈ। ਹਾਂ ਤਾਂ ਨਹੀਂ ਕਹਿੰਦੇ ਵੀ ਇੰਨੀ ਮਿਹਨਤ ਕਰੀ ਹੋਈ ਖਰਾਬ ਨਾ ਹੋ ਜਾਵੇ। ਇੰਨੀ ਚੀਜ਼ਾਂ ਮਿਹਨਤ ਖਰਾਬ ਕਰੀ ਹੋਈ ਕਹਿੰਦੀ ਆ। ਮੈਂ ਕਿਹਾ ਵਧੀਆ
ਆਹ ਦੇਖ ਲਓ ਲੈ ਹੁਣ ਦੱਸੋ।
ਜੇ ਜਲ ਗਈ ਸਾਰਾ ਸਮਾਨ ਕੌੜਾ ਹੋ ਜਾਣਾ।
ਨਹੀਂ ਹੋਣ ਦਿੰਦਾ।
ਇਹ ਕਿਹੜਾ ਬਾਈ ਸੂਜੀ ਤੀ।
ਜੇ ਅਹ, ਪਤਾ ਖੌੜਾ ਕਦ ਹੋਣਾ ਇਹਨੇ ਇਹਨੇ ਕੌੜਾ ਉਦੋਂ ਹੋਣਾ ਜਿਹੜੇ ਥੱਲੇ ਸਭ ਤੋਂ ਪਹਿਲਾਂ ਤੁਸੀਂ ਬਦਾਮ ਕਰਵਾਏ ਮੇਰੇ ਤੇ
ਨੀ ਮੈਂ ਮਰ ਜਾ ਟੌਰ ਮੂੰਹ ਚ।
ਚਾਚੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਨਹੀਂ ਚਾਚੂ ਖੁਸ਼ਬੂ ਨਹੀਂ ਦੀ ਆਉਂਦੀ ਅੰਦਰ?
ਪੁੱਤ ਕਰਨਾ
ਇਹਦੀ ਆਈ ਜਾਂਦੀ ਮੈਨੂੰ ਤਾਂ। ਚੁੱਪੇ ਦੀ।
ਪੁੱਤ ਤੇ ਕਿਆ?
ਹੂੰ?
ਹਾਂ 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 ਖਾਈ ਜਾ ਟੌਫੀਆਂ ਫਿਰ ਬੁਰਸ਼
ਬਸ ਬਸ
ਉਹ ਖੜਦਾ ਜਿਹਾ ਰੱਖ ਦੇ ਵਿੱਚ ਮੈਨੂੰ ਪਤਾ ਕਿਆ ਹੁੰਦਾ ਇਹ।
ਯਾਦ ਕਰੋ।
ਸੰਦੀਪ।
ਉਹ ਯਾਰ ਮੈਨੂੰ ਤੁਸੀਂ ਨਾਲੇ ਮੈਨੂੰ ਆਪ ਕਹੇ ਜਾਂਦੇ ਵੀ ਬ- ਬਾਈ ਚੀਜ਼ ਬਣਾ ਦਿੰਦਾ ਹੈ ਮੇਰਾ ਘਰ ਵਾਲਾ ਚੀਜ਼ ਬਣਾਉਂਦਾ ਜੈਸਮੀਨ ਕਹੀ ਡੈਡੀ ਚੀਜ਼ ਬਣਾਉਂਦਾ ਪਾਪਾ ਮੇਰਾ ਚੀਜ਼ ਬਣਾਉਂਦਾ ਹੁਣ ਤੁਸੀਂ ਹੋਰ ਪਾਸੇ ਜਾਂਦੇ ਫਿਰ।
ਗੱਲ ਤਾਂ ਸਹੀ ਇਹ ਹੁਣ ਜੇ ਬਣਾਉਣ ਲੱਗਿਆ ਬਾਈ ਬਣਾ ਲੜ ਦੋ ਕਿਵੇਂ ਬਣਾਉਂਦਾ ਦੇਖ ਲਿਓ।
ਹਨਾ
ਬਾਈ ਨੇ ਕਹਿਤਾ ਨਾ ਇਹ ਮੈਂ ਖਾਊਂਗਾ ਜੇ ਖਰਾਬ ਹੋ ਗਏ।
ਬਸ ਗੱਲ ਖਤਮ।
ਮੈਂ ਖਾਊਂਗਾ ਜੇ ਖਰਾਬ ਹੋ ਗਏ।
ਲੈ ਬਸ ਹੋਰ ਦੱਸ ਹੁਣ ਹੋਰ ਦੇ ਦੇ ਦੇ।
ਹਾਂ ਤੁਸੀਂ ਨਾ ਖਾਇਓ।
ਹਾਂ ਤੁਸੀਂ ਵੀ ਨਾ ਖਾਏ ਵੀ ਠੀਕ ਨਾ ਉਸ ਤੋਂ ਬਾਅਦ ਟਾਟਾ ਚੱਲ ਵੀ ਚੱਕ ਇਹਨੂੰ ਓਕੇ ਕਰੋ
ਹਾਂ
ਕਰੋ ਪਾਗਣਾ
ਜਸਮੀਨ ਪਾਪਾ ਨੂੰ ਕੋਈ ਨਹੀਂ ਜਿੱਤ ਸਕਦਾ।
ਉਹ ਵਾਹਿਗੁਰੂ ਭਲਾ ਕਰੋ।
ਮੇਰਾ ਸਿਰ ਦੁਖਣ ਲੱਗ ਗਿਆ।
ਲੈ ਵੀ ਯਾਰ ਆ ਆ ਗੱਲ ਹੋ ਗਿਆ ਓਕੇ ਇਹਨੂੰ ਕਰੋ ਹੁਣ ਬੰਦ।
ਦੁਖੂਗਾ ਹਲੇ ਤਾਂ।
ਕਾਹਤੋਂ ਸਿਰ ਦੁਖਣ ਲੱਗ ਗਿਆ ਵੀ
ਅਸੀਂ ਤਵਾ ਰੱਖਣਾ ਇੱਥੇ
ਤਵਾ ਕਾਹਦੇ ਵਾਸਤੇ
ਬਹੁਤ ਲੜਦੇ ਆ ਦੋਹੇ ਜਣੇ ਪਹਿਲਾਂ ਮੰਮੀ ਲੜੀ ਗਈ ਹੁਣ ਪਾਪਾ ਲੜੀ ਜਾਂਦੇ ਆ। ਤਾਂ ਕਰਕੇ ਕਹਿਣੀ ਆ
ਲਓ ਜੀ
ਇਹ ਦੋ ਭਾਂਡੇ ਖੜਕਦੇ ਹੁੰਦੇ ਆ
ਹੁਣ ਤੁਸੀਂ ਕਰ ਲਓ ਇਹਨਾਂ ਨੂੰ ਗ੍ਰਾਈਂਡਰ ਅਸੀਂ ਲਾ ਲਈਏ ਰੋਟੀ।
ਗ੍ਰੈਂਡਡ ਹੋ ਗਿਆ ਹੁੰਦਾ?
ਗ੍ਰੈਂਡ ਮਿਕਸੀ ਮੈਂ।
ਅੱਛਾ ਨਾਲੇ ਕਹਿੰਦੇ ਵੀ ਮੈਂ ਸੋਚ ਰਿਹਾ ਤਾ ਵੀ ਕੁੰਡੀ 'ਚ ਕੁੱਟਾ ਇਹਨਾਂ ਨੂੰ। ਨਾਲੇ ਮਾੜਾ ਮਾੜਾ ਮਿਰਚਾਂ ਆ ਜੂਗੇ ਵਿੱਚ
ਕੁੰਡੀ 'ਚ ਕੁੱਟ ਲਓ।
ਕੁੰਡੀ ਚ
ਲੈ ਮਿਰਚਾਂ ਆ ਜੂਗੀਆਂ ਲੈ ਚਾਚੂ ਦੇਖ ਲਓ।
ਸਭ ਕੁਝ ਚਾਹੀਦਾ ਜ਼ਿਆਦਾ ਮਿੱਠਾ ਵੀ ਨਹੀਂ
ਨਹੀਂ ਨਹੀਂ ਅਨੇ
ਤੂੰ ਐ ਤੁਸੀਂ ਐ ਕਰੋ ਇਹਨੂੰ ਮਿਕਸ ਕਰਕੇ ਲਿਆਓ ਉਹਦੇ ਚ ਕੁੰਡੀ ਚ ਅੰਦਰ ਅਸੀਂ ਰੋਟੀ ਪਕਾ ਦਈਏ ਪਾਪਾ ਜੀ ਬੈਠੇ ਆ।
ਮਿਕਸੀ 'ਚ।
ਅੱਛਾ
ਹਾਂ ਉਹ ਮੈਂ ਕਿਹਾ ਆਇਆ ਤਾਂ। ਚੱਲ ਕੋਈ ਨੀ ਉਹਨਾਂ ਨੇ ਅੰਬੀਆਂ ਚੂਪਣ ਲੱਗ ਗਏ ਦੋ ਅੰਬੀਆਂ ਚੂਪਣ
ਪੰਜ ਕੁ ਰੋਟੀਆਂ ਬਣਾ
ਆਹ ਇੰਨੀਆਂ ਗੇਰ ਸੀ ਥੱਲੇ। ਦਿਖਦਾ ਨਹੀਂ ਹੈਗਾ ਇੰਨੇ
ਦੀਦੀ ਨੇ ਕਿਹਾ ਤਾਂ।
ਦੇਖ ਲਓ ਆ ਇੱਕ ਗਰੇ ਗਿਰੇ ਤੇ ਹੀ ਲੱਗ ਦੇ ਬੋਲਣ
ਦੀਦੀ ਨੇ ਕਿਹਾ ਤਾਂ ਵੀ ਚਾਲੀ ਗੇਰ ਦੇਣੇ ਆ। ਦੀਦੀ ਕਿਹਾ ਤਾਂ।
ਹੂੰ।
ਉਹ ਚਲੋ ਪਹਿਲਾਂ ਹੁਣ ਰੋਸਟ ਕਰੇ ਆਉਣ ਦੋ। ਰੋਸਟਡ ਸੌਰੀ ਰੋਸਟ ਕਰੇ ਆਉਣ ਦੋ।
ਵੀ ਧਰ ਚ ਤਵਾ
ਨਾ।
ਇਹ ਸ਼ੱਕਰ ਤਾਂ ਆਪਣੇ ਹੱਥ 'ਚ ਜਿੰਨੀ ਮਰਜ਼ੀ ਪਾ ਲਓ ਐਨੇ ਮਟੀਰੀਅਲ ਵਿੱਚ ਸਾਰੀ ਪੈਣੀ ਓ ਪੈਣੀ ਇਹ।
ਹੂੰ ਹੂੰ ਜ਼ਿਆਦਾ ਮਿੱਠਾ ਹੋ ਜਾਣਾ।
ਉਹ ਕਾਂ ਨੂੰ ਮਿੱਠਾ ਹੋ ਜਾਣਾ ਸ਼ੱਕਰ ਦੇਸੀ ਆ ਨਾਲੇ ਦੇਖ ਤਾਂ ਲੈ ਉੱਪਰ ਕਿਹੜੀ ਲੈ ਕੇ ਆਇਆ ਮੈਂ। ਤੂੰ ਪਾ ਵਿੱਚ ਇਹਨਾਂ ਨੂੰ ਫੂਕ ਹੋ ਜਾਣਾ ਸਾਰਾ ਕੁਝ ਉਹ ਉਹਦਾ ਕੀ ਫਾਇਦਾ ਫਿਰ? ਬਾਈ ਦੇ ਇਹ ਬ- ਤੁਸੀਂ ਹੁਣ ਤੁਹਾਡੀ ਇੱਕ ਬਹੁਤ ਮਾੜੀ ਗੱਲ ਹੋ ਗਈ ਇੱਕ।
ਬਸ ਬਸ ਬਸ
ਕਿਉਂਕਿ ਇਹ ਸਾਰਾ ਸਮਾਨ ਇਹ ਚ ਲਾਣਾ ਨਹੀਂ ਕੜਾਹੀ ਬੜੀ ਆਉਣੀ ਸੀ।
ਉਹ ਤਾਂ ਆਇਓ ਆ ਸਾਰਾ ਸਮਾਨ ਪੈਣਾ ਵਿੱਚ।
ਫੇਰ ਕੁਝ ਕੁ ਭਾਂਡਾ ਲੈ ਸੰਦੀਪ ਜਾ ਕੇ ਦੌੜ ਕੇ ਭੱਜ ਕੇ ਜਾ ਨਹੀਂ ਚਾਹੇ ਉਹ ਕੋਈ ਜੀ ਚ ਆਟਾ ਕੋਨੇ ਤੇ ਉਹੀ ਚੱਕ ਲਿਆ।
ਸੰਦੀਪ ਜੀ ਚੱਕ ਲਿਆ ਉਹ ਕਾਲੀ ਜਿਹੀ ਕੜਾਈ ਚੱਕ ਲੈ ਜਾਏ ਬਾਹਰੇ ਪਈ ਆ ਉਹਦੇ ਵਿੱਚ ਆਊਗਾ ਸਾਰਾ ਸਮਾਨ ਹਾਂ।
ਆਟਾ ਗੁੰਦੇ ਪਰਾਤ
ਬਸ ਸੇਕ ਤਾਂ ਤੇਰੇ ਲੱਗ ਜਾਣਾ ਹੁਣ ਸੁਬੀ ਨਾ ਨਾਲ ਆ ਸੇਕ ਤੂੰ ਪਾ ਦੇ ਜੇ ਪਾਉਣਾ ਜਿਹਦੇ ਵਿੱਚ।
ਮੇਰੇ ਹਿਸਾਬ ਨਾਲ ਤਾਂ ਬਹੁਤ।
ਬਸ ਰਹਿਣ ਦੇ ਫਿਰ ਛੱਡ ਪਰੇ ਲੈ ਹਲਾਈ ਮੜੀ ਫੜੀ।
ਬਹੁਤ ਆ ਮੰਮੀ
ਮੈਂ ਹਮ ਪਾਵਾਂ ਵਿੱਚ
ਹੱਥ ਤੋਂ ਤੇ ਆ ਗਿਆ।
ਸੇਕ ਤੇਰਾ ਜ਼ਿਆਦਾ ਕਾਹਤੋਂ ਅੱਛਾ ਤੁਸੀਂ ਹੱਥ ਧੋਇਆ ਜੀ?
ਅੱਜ ਮੈਂ ਚੱਕੂ ਲਾਉਂਗੀ
ਹਾਂ ਚੱਕ ਦੇ ਬਟੇ ਤੂੰ ਬਟਣੀਆਂ ਹੁਣ ਆਪਾਂ ਸਮਾਨ ਸਾਰਾ ਠੀਕ ਹੈ ਨਾ? ਓਕੇ ਬਾ।
ਹਾਂ ਮੈਂ ਪੱਟੂੰਗੀ।
ਓਕੇ।
ਇਹ ਅੰਬ ਕਾਕਾ ਕਿੱਥੇ ਆ?
ਹਾਏ ਖੁਸ਼ਬੂ ਕਿੰਨੀ ਆਈ ਹੈ ਇਹਦੇ ਵਿੱਚ ਤੇ
ਬਣਾਉਣਾ ਹੀ ਆ ਬਸ ਸੰਦੀਪ ਬਸ।
ਇਲਾਇਚੀ ਪਾਊਡਰ ਵਿਦ ਬਰਾਦਾ
ਓਹੋ ਚੱਲ ਕੋਈ ਨੀ।
ਭੂਆ ਇੰਨੀ ਗੁਰੂ ਅੱਜ ਮੈਂ ਚੱਕੂ ਲਾਉਂਗੀ।
ਪਿੱਛੇ ਹਟ।
ਮਾਂ ਨੇ ਪਿੱਛੇ ਤਾਂ
ਇਹ ਸਾਰਾ ਇਹਦੇ ਵਿੱਚ ਪਾ ਕੇ।
ਉਹਦੇ ਵਿੱਚ ਗੇਰ ਬਸ ਉਹ ਚ ਸਮਾਨ
ਜਾਊਗਾ।
ਜੁੜਨ ਲੱਗ ਗਿਆ ਉਹ ਮਾੜਾ ਜਿਹਾ ਜੁੜ ਬੈਂਡ ਹੋ ਗਿਆ।
ਹਾਂ ਹਾਂ ਚੀੜਾ ਹੋ ਗਿਆ ਲੈ।
ਬਸ ਠੀਕ ਆ ਫਿਰ ਰੱਖ ਦੋ
ਇਹਦੇ ਵਿੱਚ ਹੋ ਜਾਣਾ ਪੁੱਤ ਇਹ ਮਾਲ ਹੋ ਜਾਣਾ ਜਿਹੜਾ ਪਿੰਨੀਆਂ ਬਣਦੀਆਂ।
ਉਹ ਉਹਦਾ ਕਹਿਣ ਦਾ ਮਤਲਬ ਸਮਝ ਤੂੰ
ਲੈ ਨੇਤਰ ਇੱਧਰ ਨੂੰ।
ਵੀ ਜੁੜ ਜੂਗਾ ਇਹਦੇ ਵਿੱਚ ਪਾ ਕੇ ਸਮਾਨ।
ਲੈ ਮਿੱਤਰ ਪਤਾ ਹੀ ਨਹੀਂ ਹੈਗਾ ਬੋਲਣ ਦੀ ਅਕਲ
ਇਹ ਕੀ ਹੁੰਦਾ ਭਾਗ
ਉਹ ਤਾਂ ਕੀ ਪੈ ਪਾਲੇ ਕਰਦੇ ਹੁੰਨੇ ਆ।
ਸੈਂਸ ਹਾਂ ਥੱਲੇ ਤੇ ਲਾਲਾ ਬਣਾਤਾ।
ਤੇ ਗਿੱਲੀ ਤੱਤੀ ਦੀ ਨਾ
ਦੇਖ ਲੈ ਬਣਨਾ ਹੀ ਤਾਂ।
ਅੱਛਾ। ਐਂ ਗੱਲਬਾਤ ਹੈ
ਖੁਰਚਣਾ ਇਹਦੇ ਵਾਸਤੇ ਤਾਂ ਤੁਹਾਨੂੰ ਖੁਰਚਣਾ ਚਾਹੀਦਾ ਤਾ।
ਨਹੀਂ। ਤੂੰ ਦੇਖ ਹੱਥ ਦੇ ਨਾਲ
ਹਾਂ
ਲੈ ਦੇਖਿਆ ਟਾਲ ਦੇਖਿਆ ਹੈ।
ਕਿਵੇਂ ਮਲ ਹੋਣਾ
ਨਹੀਂ ਕਹਿਤਾ। ਐਂ ਐਂ ਵੀ ਕਹਿ ਸਕਦੀ ਮਾੜੀ ਜਿਹੀ ਕਿ ਇਹ ਹਾਂ ਵਿੱਕੀ ਨੇ ਗੱਲ ਇਹ ਹਾਂ ਲੈ ਵੀ ਵਿੱਕੀ ਗੱਲ ਤੇਰੀ ਠੀਕ ਤੀ ਤੇ ਚੱਕ ਲਿਆ ਖੁਰਚਣਾ
ਇਹ ਸ਼ੁਭਰੀਤ ਤੇਰੀ ਨਾ ਸੀਟ
ਤੇਰੇ ਕੜਾਹੀ ਲੱਜਣੀ ਤੱਤੀ।
ਅੰਦਰ ਦੇ ਨਹੀਂ ਕਹਿਤਾ ਬਸ ਸਿੱਧਾ ਹੀ ਇਹਦੀ
ਇਹ ਸ਼ੁਭਰੀਤ
ਪਿੱਛੇ ਹਟ ਜਾ ਡੈਡੀ ਕੋ
ਲੈ ਤਾਂ ਫਿਰ ਗੱਲਬਾਤ। ਬੋਲੋ ਵਾਹਿਗੁਰੂ।
ਪਾਪਾ ਪਾਪਾ
ਵਾਹਿਗੁਰੂ।
ਹਾਂ ਪੁੱਤਰਾ।
ਮਾਂ ਬਣਾਉਣੀ ਦੀ ਸਕੋ
ਤੈਂ ਬਣਾਉਣੀ ਸੁੱਖੋ?
ਮੈਂ ਬਣਾਉਣੀ ਸ਼ੱਕਲ।
ਚੱਕਰ ਚਾਚੀ ਗੋ ਚਾਚੀ ਗੋ ਭੋਗ ਲਾ ਕੇ ਲੈ ਕੇ ਆਉਣਾ।
ਕਿਆ ਫਿਰ ਲਓ
ਭੋਗ ਵੀ ਲਾ ਕੇ ਆਉਣਾ।
ਹਾਂ ਭੋਗ ਛੇਤੀ ਕੇ ਭੋਗ ਲਾ ਕੇ ਆਉਣਾ ਬਈ।
ਚਾਚੀ ਚਾਚੀ
ਉਹ ਛੇਤੀ ਛੇਤੀ।
ਪਾਪਾ ਮੈਂ ਵੀ ਚੱਕੋ ਬਣਾਉਣੀ ਤੇ ਪੱਕਾ ਬਣਾਉਣੀ ਸੀ
ਤਾਂ ਕਿਆ ਕਰਨੀ ਸੀ? ਬੋਲੋ ਵਾਹਿਗੁਰੂ।
ਬਸ
ਵਾਹਿਗੁਰੂ ਸੱਤਾ
ਹਾਂ ਵਾਹਿਗੁਰੂ।
ਹੂੰ ਵਾਹਿਗੁਰੂ ਸਤਨਾਮ। ਵਾਹਿਗੁਰੂ ਨੂੰ ਕਿਆ ਕਹਿਣਾ ਆਪਾਂ ਨੇ? ਬਈ ਹੁਣ ਇਹ ਗਰਮ ਹੈ ਥੋੜਾ ਜਿਹਾ ਹੁਣ ਕਿਆ ਕਿਵੇਂ ਰਲਾਈਏ ਇਹਨੂੰ? ਹੁਣ ਤਾਂ ਤੁਹਾਡੇ ਕਹਣੇ ਵੀ ਉਹ ਕਹੇ ਵਾ ਵਿੱਕੀ ਮੈਂ ਕਹਿੰਦਾ ਲਿਓ ਆ ਜਾ ਕੇ ਆ।
ਪਹਿਲਾਂ ਉਹ ਦੇਖੋ ਬਾਈਂਡਿੰਗ ਬਣ ਰਹੀ ਆ।
ਸੰਦੀਪ ਪੁੱਤ ਤੂੰ ਹੀ ਜਾ ਫਿਰ ਵਿੱਕੀ ਗਿਆ ਚੱਲ ਕੋਈ ਨੀ ਰੁਕ ਜਾ
ਨਹੀਂ ਪਾਪਾ ਜੀ ਬਾਈਂਡਿੰਗ ਬਣ ਰਹੀ ਆ।
ਲਟਕਦਾ ਨਾ ਕੁਛ।
ਏ ਇੱਧਰ ਦੇਖ
ਹੈਂ? ਕੁਛ ਨਹੀਂ ਬਣਦਾ ਪੰਜੀਰੀ ਤਾਂ ਬਣ
ਕੀ ਪੈਣਾ?
ਏ ਦੀਦੀ ਇੱਧਰ
ਜਾਣੀ ਹੈ ਕਿਆ ਚ ਪੰਜੀਰੀ ਪਾਉਣੀ
ਯਾਰ ਨਹੀਂ ਮੈਂ ਲੱਡੂ ਹੀ ਚਾਹੀਦੇ ਆ ਹਾਂ।
ਦੀਦੀ ਇੱਧਰ ਦੇਖ।
ਤੇ ਦੇਸੀ ਘੀ ਪੈਣਾ ਤੱਤਾ ਕਰਕੇ ਹੋਰ ਤਾਂ ਕੋਈ ਗੱਲ ਨਹੀਂ
ਗਰਮ ਹੋਰ ਕੀ ਪੈਣਾ ਹੈ?
ਸਾਰਿਆਂ ਨੂੰ
ਹਾਂ
ਹਾਏ ਰੱਬਾ ਦੱਸ ਹੈ।
ਧਿਆਨ ਰੱਖਿਓ
ਮੇਰੀ ਇੱਕ ਵੀ ਨਹੀਂ ਚੱਲਣ ਦਿੱਤੀ। ਮੈਂ ਐਂ ਕਰ ਲਓ, ਬਹੁਤ ਹੈ ਐਂ ਹੋ ਗਿਆ ਜਾਂ ਦਿਖਦਾ ਨਹੀਂ
ਦੇਖੋ ਇਹ ਆ ਘੀ ਪੈਣਾ ਹੈ ਮੇਰੀ ਗੱਲ ਸੁਣੋ ਥੋੜਾ ਜਿਹਾ ਜਾਂ ਅੱਧਾ ਗਲਾਸ ਦੁੱਧ ਦਾ ਛਿੜਕ ਕੇ ਉਹਨੇ ਚੀੜਾ ਹੋ ਜਾਣਾ।
ਜਾਂ ਸ
ਹਾਂ ਦੁੱਧ ਨਾਲ ਵੀ ਹੋ ਜਾਣਾ।
ਉਹਦੇ ਨਾਲ ਵੱਟ ਹੋ ਜਾਣਾ ਗਰਮ ਦੁੱਧ ਪੈਣਾ।
ਅੱਛਾ ਗਰਮ ਦੁੱਧ ਪੈਣਾ ਚਾਹੀਦਾ ਨਾ ਖੱਟੀ ਹੋਣਾ ਫੇਰ।
ਨਹੀਂ ਹੋ ਸਕਦਾ ਖੱਟਾ ਕਿੰਨੇ ਕੁ ਦਿਨ ਚੱਲਣਾ ਇਹ?
ਹਟੀ ਰੀਤ ਪਿੱਛੇ ਤੱਤੀ ਆ ਉਹ
ਪੱਪਾ ਨੇ ਖਾਣੇ ਇਹ ਕਿ ਜੈਸਮੀਨ ਨੇ ਖਾਣੇ
ਮੰਮੀ ਮੈਂ ਰੋਜ਼ ਦਾ ਇੱਕ ਖਾ ਸਕਦੀ ਬਸ ਉਹ ਵੀ ਛੋਟਾ ਜਿਹਾ। ਫਿਰ ਦੇਖ ਲਓ ਕਿੰਨਾ ਟਾਈਮ ਚੱਲਣਾ ਇਹ।
ਤੇ ਘੀ ਪਾਓ
ਦੇਸੀ ਘੀ ਉਹ ਪੈਣਾ ਦੀਦੀ ਤੱਤਾ ਹੋ ਕੇ।
ਕੀ ਹੈ ਪਾਉਣਾ?
ਹਾਂ।
ਬਾਅਦ ਚ ਕਰੂੰਗਾ ਹੁਣ ਦੇਸੀ ਘੀ ਨੂੰ ਤੱਤਾ।
ਉਹਦੇ ਵਿੱਚ।
ਉਹ ਤੜਕਣੀ ਚ ਬਸ
ਇਹਦੇ ਵਿੱਚ ਕਰ ਦੋ।
ਉਹਦੇ ਵਿੱਚ ਤਾਂ ਗਲਤ ਆ ਕੰਮ ਉਹਦੇ ਚ ਨਹੀਂ ਹੋਣਾ। ਉਹਦੇ ਤਾਂ ਗੁੜ ਲੱਗ ਗਿਆ ਉਹਨੇ ਫੂਕੀ ਜਾਣਾ।
ਫਿਰ ਇਹਦੇ ਵਿੱਚੇ ਗੇਰ ਤੋਂ ਗਰਮ ਹੈ ਇਹ?
ਹਮ, ਗਰਮ ਵੀ ਨਹੀਂ ਹੈਗਾ ਇਹ।
ਮੰਮੀ ਆ ਦੇਖ ਤੇ ਤੁਹਾਡੇ ਕੋਲ ਡੋਂਗਾ ਪਿਆ ਡੋਂਗੇ ਚ ਕਰਕੇ ਭਰਾ ਕਰੋ ਗਰਮ।
ਐ ਚ ਪਾ ਲਓ ਸੰਦੀਪ ਐ ਚ ਪਾ ਬਾਲੀ ਤੇ
ਹਾਂਜੀ।
ਉਹ ਤਾਂ ਬਣਦੇ ਆ ਲੱਡੂ। ਦੇਖ ਮੈਂ ਪਹਿਲਾਂ ਇਹਨਾਂ ਨਾਲ ਲੜਦੀ ਸੀ ਵੀ ਬਣਨੇ ਨਹੀਂ ਬਣਨੇ
ਪੂਰੀ ਲੜਾਈ ਹੋਈ ਹੈ ਜੀ।
ਸ਼ੁਕਰ ਆ ਪਰ ਪਾਪਾ ਨੇ ਮੰਨ ਲਿਆ ਲਾਸਟ ਚ ਵੀ ਦੇਸੀ ਘੀ ਪਾ ਲਓ ਤਾਂ ਹੀ ਬਾਈਂਡਿੰਗ ਹੋਣ ਲੱਗੀ ਆ ਉਹਨਾਂ ਦੀ।
ਹੂੰ ਹੂੰ।
ਉਹ ਜੈਸਮੀਨ ਬਸ ਤੁਹਾਨੂੰ ਕਿਆ ਕਹਿਣਾ ਮੈਂ? ਕੁਛ ਨਹੀਂ ਕਹਿ ਸਕਦਾ ਮੈਂ
ਤਾਂ ਹੀ
ਕਹਿ ਕੇ ਦੇਖ ਲਓ ਕਿਆ ਕਹਿੰਦੇ ਆ।
ਕੁਝ ਵੀ ਨਹੀਂ ਫਾਇਦਾ ਹੀ ਨਹੀਂ ਕੋਈ
ਜਦ ਜ਼ਿਆਦਾ ਹਲਵਾਈ ਇਕੱਠੇ ਹੋ ਜਾਂਦੇ ਨਾ ਫਿਰ ਕੰਮ ਇੱਕ ਨਹੀਂ ਹੁੰਦਾ ਹੁੰਦਾ।
ਤੁਸੀਂ ਨਾ ਜਿਹੜਾ ਬਾਅਦ ਚ ਨਜਾਇਜ਼ ਘੀ ਪਵਾਇਆ ਨਾ ਉਹ ਠੀਕ ਨਹੀਂ ਸੀ
ਹਾਂ ਤਾਂ ਹੀ ਫਿਰ ਉਹ ਪਤਾ ਨਹੀਂ ਕਾਹਦੇ ਨਾਲ ਜੋੜਨਾ ਤਾਂ ਪਾਪਾ ਨੇ।
ਤਾਂ ਹੀ ਵੱਟ ਹੋ ਗਈਆਂ
ਇਹਦੇ ਵਿੱਚ ਚੁੱਪ ਕਰਕੇ ਕੱਚਾ ਆਟਾ ਪਾ ਦੇਣਾ ਤੇ ਚਿਪ ਚਿਪਾ ਜਿਹਾ ਹੋਣਾ ਤੇ ਜੁੜ ਜਾਣਾ ਤੇ
ਹਾਂ ਕੱਚਾ ਆਟਾ ਲੈ।
ਹਾਂ ਆਟਾ।
ਹਾਂ ਆਟਾ
ਹਾਂ ਪੇਟ ਢਿੱਡ ਦੁਖਣ ਲੱਗ ਜਾਂਦਾ ਸੀ
ਆ ਕਹਿੰਦਾ ਮੈਂ ਖਾ ਲੈਣੇ।
ਪਾਪਾ ਸਬਜ਼ੀ ਚ ਕਿਹੜੀ ਖਾ ਲੈਣੇ
ਹਾਂ। ਬਸ ਇਹਨਾਂ ਨੂੰ ਕੀ ਪਤਾ ਨਾ ਦੱਸ ਤੇ ਇਹਨਾਂ ਨੂੰ ਕਿ ਪੜ੍ਹਾਈ ਲਿਖਾਈ ਕਰਦਾ ਨਾ ਸਕੂਲ ਚ ਜਾਂਦਾ ਬੜੇ ਚ ਪਹਿਲਾਂ ਛੋਟੇ ਚ ਜਾਂਦਾ ਤਾ।
ਹੂੰ
ਹਾਂ ਬੜੇ ਸਕੂਲ ਨਾਲ ਲੱਗਾ ਪੜ੍ਹਨ ਮੈਂ
ਪਾਪਾ ਬੜੇ ਚ ਬੜੇ
ਸ਼ੂਰੀ ਤੇਰਾ ਕੰਮ ਤੇ ਸੰਦੀਪ ਨੂੰ ਕਹਿੰਦੇ ਤੈਨੂੰ ਪਤਾ ਮੇਰੇ ਪਾਪਾ ਕਿੱਡੇ ਬੜੇ ਆ ਕਹਿੰਦੀ ਕਟਾਈ ਕਰ ਦੂੰਗਾ ਤੇਰੀ।
ਦੇਖ ਲਓ ਆਈ ਬੋਲਦੀ ਆ ਉਹ।
ਕਿੱਥੇ ਚਲੇ ਗਈ ਉਹ
ਅੰਦਰ ਆ।
ਫੋਨ ਲਈ ਬੈਠੀ ਨਾ ਆਉਣਾ ਹੋਣਾ
ਫੋਨ ਦੇਖਦੀ ਆ।
ਹੈ
ਉਹਨੂੰ।
ਟਿਕ ਗਈ ਹੁਣ ਸ਼ੁਕਰ ਆ।
ਮੈਂ ਵੀ ਨਹਾਉਣਾ ਤੁਸੀਂ ਤਿੰਨ ਜਣੇ ਨਹਾ ਕੇ ਆਉਂਦੇ ਥੱਲੇ ਜਾ ਕੇ ਮੈਂ ਕਹਿੰਦਾ ਵਿੱਕੀ ਤੂੰ ਕਰ ਆਹ ਅਸੀਂ ਨਾ ਆਇਆ ਯਾਰ ਹੂੰ
ਹਾਂ ਉਹ ਲਿਬੜੀ ਹੋਈ ਪਾਪਾ ਲਿਬੜੀ ਹੋਈ ਮੈਂ ਤਾਂ ਪਾਪਾ ਜੀ ਨੇ ਕਹਤਾ ਤੂੰ ਲਿਬੜੀ ਹੋਈ ਗੰਦੀ ਆ ਨਾ ਤੂੰ ਛੇ ਗੰਦੇ ਆ ਮੈਂ ਨਹੀਂ ਹੈਗੀ ਫਿਰ ਅਸੀਂ ਕਿਹਾ ਹੈਗੀ ਤੂੰ ਗੰਦੀ ਪਿੱਛੇ ਲਿਬੜੀ ਹੋਈ। ਫਿਰ ਰੋਣ ਲੱਗ ਗਈ ਫੇਰ ਚੁੱਪ ਹੋ ਗਈ
ਚੱਲ ਸ਼ੁਭੀ ਨੂੰ ਕਹਿ ਕਿ ਪਾਪਾ ਕਹਿੰਦੇ ਨਹਾਉਣ ਜਾਣਾ ਥੱਲੇ ਨੂੰ ਆਪਾਂ ਨੇ ਮੋਟਰ ਚਲਾ ਕੇ ਨਹਾਈਏ
ਜਾ ਬੁਲਾ ਲਿਆ। ਹੂੰ।
ਵੈਸੇ ਤਾਂ ਸੌਣ ਦਾ ਵੀ ਸਟੇ ਹੋ ਰਿਹਾ ਮੈਨੂੰ ਲੱਗਦਾ।
ਅੰਬੀ ਨਾ ਚੱਲੀ
ਇਹ ਹੈ।
ਵਾਹਿਗੁਰੂ।
ਪਾਪਾ ਨੇ ਬਣਾਇਆ
ਚਲੋ ਜੀ ਠੀਕ ਹੈ ਹੁਣ ਚਾਚੇ ਨੂੰ ਬਟਾਉਣ ਲਾਉਂਦੇ ਆ ਬਟਣ। ਸੌਰੀ ਮਿਲਦੇ ਆ ਕਿਸੇ ਅਗਲੇ ਬਲੌਗ 'ਚ।
ਹਾਂ ਮਾਮੀ ਪਾਪਾ ਨੂੰ ਚੁੱਪ।
Thank you.